ਬੀਜੇਪੀ ਵੱਲੋਂ The Taj Story ਵਰਗੀ ਫਿਲਮ ਪ੍ਰਮੋਟ ਕੀਤੀ ਜਾ ਰਹੀ ਆ, ਜਿਹਦੇ 'ਚ ਸਿੱਧਾ ਸਿੱਧਾ ਹਿੰਦੂ ਮੁਸਲਮਾਨ ਵਾਲਾ ਪ੍ਰੋਪੇਗੈਂਡਾ ਪੁਸ਼ ਕੀਤਾ ਜਾ ਰਿਹਾ, ਜਿਹਦੇ ਨਾਲ ਦੇਸ਼ ਦਾ ਮਾਹੌਲ ਖਰਾਬ ਹੋਣਾ ਲਾਜ਼ਮੀ ਆ। ਤੇ ਦੂਜੇ ਪਾਸੇ Punjab ninety-five ਵਰਗੀ ਫਿਲਮ ਤੋਂ ਇਹਨਾਂ ਨੂੰ ਖਤਰਾ, ਜਿਹਦੇ 'ਚ ਇੱਕ ਬੰਦੇ ਨੇ ਸਿਰਫ ਆਪਦੇ ਲੋਕਾਂ ਦੇ ਹੱਕਾਂ ਦੀ ਗੱਲ ਕੀਤੀ, ਨਾ ਹੀ ਉਹ ਫਿਲਮ ਕਿਸੇ ਦੇ ਧਰਮ ਦੇ ਖਿਲਾਫ ਆ ਤੇ ਨਾ ਹੀ ਕਿਸੇ ਸਰਕਾਰ ਨੂੰ ਟਾਰਗੇਟ ਕੀਤਾ ਗਿਆ।
ਸਾਲੇ ਧੱਕਾ ਕਰਦੇ ਆ।
ਪਰ ਫਿਰ ਵੀ ਬੀਜੇਪੀ ਦਾ IT cell The Taj Story ਨੂੰ ਦਿਨ ਰਾਤ ਪ੍ਰਮੋਟ ਕਰ ਰਿਹਾ, ਜਿਹਦੇ 'ਚ ਆਪਣੇ ਦੇਸ਼ ਦੀ ਹਿਸਟਰੀ ਨੂੰ ਤੋੜਿਆ ਮਰੋੜਿਆ ਜਾ ਰਿਹਾ। ਸੋਲਾਂ ਅਕਤੂਬਰ ਨੂੰ Paresh Rawal ਦੀ ਇਸ ਫਿਲਮ ਦਾ ਟ੍ਰੇਲਰ ਰਿਲੀਜ਼ ਹੁੰਦਾ ਤੇ ਉਹਦੇ ਤੋਂ ਵੀ ਥੋੜੇ ਦਿਨ ਪਹਿਲਾਂ ਇਸ ਫਿਲਮ ਦਾ ਮੋਸ਼ਨ ਪੋਸਟਰ ਆਉਂਦਾ, ਜਿਹਦੇ 'ਚ Paresh Rawal ਨੂੰ Taj Mahal ਦਾ ਗੁੰਮਦ ਚੱਕਦਾ ਦਿਖਾਇਆ ਗਿਆ ਤੇ ਉਹਦੇ 'ਚੋਂ ਸ਼ਿਵਜੀ ਬਾਹਰ ਆ ਰਹੇ ਆ। ਤੇ ਨਾਲ ਹੀ ਇਹਨਾਂ ਨੇ ਆਹ ਪੋਸਟਰ ਪਾਇਆ, ਜਿਹਦੇ 'ਚ ਇਹ ਲਿਖਦੇ ਆ ਕਿ Taj Mahal Shahjahan ਨੇ ਬਣਾਇਆ ਸੀ ਜਾਂ dot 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 question mark. ਮਤਲਬ ਇਹਨਾਂ ਦਾ ਮੈਸੇਜ ਕਲੀਅਰ ਸੀ ਕਿ ਜੀ ਅਸੀਂ ਤਾਂ ਫਿਲਮ 'ਚ ਇਹੀ ਦਿਖਾਉਣਾ ਕਿ ਇਹ ਹਿੰਦੂਆਂ ਦਾ ਮੰਦਿਰ ਆ। ਜਦੋਂ ਆਨਲਾਈਨ ਇਹਨਾਂ ਨੂੰ ਬੈਕਲੈਸ਼ ਮਿਲੀ ਤੇ ਲੋਕਾਂ ਨੇ ਗਾਲਾਂ ਕੱਢੀਆਂ, ਉਦੋਂ ਇਹਨਾਂ ਨੇ ਇਹ ਸਾਰੇ ਪੋਸਟਰ ਡਿਲੀਟ ਕਰਤੇ ਤੇ ਆਪਦੀ ਇੱਕ ਸਫਾਈ ਪੇਸ਼ ਕੀਤੀ ਕਿ ਜੀ ਸਾਡਾ ਕਿਸੇ ਧਰਮ ਨੂੰ ਟਾਰਗੇਟ ਕਰਨ ਦਾ ਕੋਈ ਇੰਟੈਂਸ਼ਨ ਨਹੀਂ ਸੀ ਤੇ ਨਾ ਹੀ ਅਸੀਂ ਆਪਦੀ ਫਿਲਮ 'ਚ ਇਹ ਦਿਖਾਇਆ ਕਿ ਇਹ ਸ਼ਿਵਜੀ ਦਾ ਮੰਦਿਰ ਆ। ਹੁਣ ਇਹਨਾਂ ਸਿਆਣੇ ਲੋਕਾਂ ਨੂੰ ਕੋਈ ਪੁੱਛਣ ਵਾਲਾ ਹੋਵੇ ਕਿ ਜੇ ਤੁਹਾਡਾ Taj Mahal ਨੂੰ ਇੱਕ ਸ਼ਿਵਜੀ ਦਾ ਮੰਦਿਰ ਕਹਿਣ ਦਾ ਇੰਟੈਂਸ਼ਨ ਨਹੀਂ ਸੀ, ਫੇਰ ਤੁਸੀਂ Taj Mahal 'ਚੋਂ ਸ਼ਿਵਜੀ ਨੂੰ ਬਾਹਰ ਨਿਕਲਦੇ ਕਿਉਂ ਦਿਖਾਇਆ? ਮਤਲਬ ਇੰਨਾ ਪਾਗਲ ਸਮਝੀ ਬੈਠੇ ਆ ਇਹ ਪਬਲਿਕ ਨੂੰ। ਪਹਿਲਾਂ ਕੋਈ ਵੀ ਏਜੰਡਾ ਪੁਸ਼ ਕਰਕੇ ਇੱਕ ਪ੍ਰੋਪੇਗੈਂਡਾ ਕ੍ਰੀਏਟ ਕਰ ਦੋ ਤੇ ਬਾਅਦ 'ਚ ਉਹਦੇ ਤੋਂ ਹੱਥ ਝਾੜ ਕੇ ਪਿੱਛੇ ਹੋ ਜਾਓ। ਇਹ ਸਾਰੀ ਨੌਨਸੈਂਸ ਜਿਹਦੇ ਤੇ ਇਹ ਸਾਰੀ ਫਿਲਮ ਬੇਸ ਕੀਤੀ ਜਾ ਰਹੀ ਹੈ, ਇਹ ਕ੍ਰੀਏਟ ਕੀਤੀ ਸੀ ਪੀ ਐਨ ਓਕ ਨਾਮ ਦੇ ਬੰਦੇ ਨੇ, ਜੋ ਆਪਦੇ ਆਪ ਨੂੰ ਇੱਕ ਹਿਸਟੋਰੀਅਨ ਦੱਸਦਾ ਸੀ। ਉਹਦਾ ਮੰਨਣਾ ਸੀ ਕਿ Taj Mahal ਦਾ ਅਸਲੀ ਨਾਮ ਹੈਗਾ ਤੇਜੋ ਮਹੱਲਿਆ ਤੇ ਇਹ ਸ਼ਾਹਜਹਾਨ ਨੇ ਨਹੀਂ ਬਣਾਇਆ ਸੀ, ਸਗੋਂ ਇਹ ਇੱਕ ਹਿੰਦੂਆਂ ਦਾ ਮੰਦਿਰ ਆ। ਇਸ ਚੀਜ਼ ਨੂੰ ਲੈ ਕੇ ਇਹ ਸਾਲ ਦੋ ਹਜ਼ਾਰ 'ਚ ਸੁਪਰੀਮ ਕੋਰਟ ਜਾ ਵੜਦਾ, ਪਰ ਸੁਪਰੀਮ ਕੋਰਟ ਇਹ ਸਾਰੇ ਕੇਸ ਨੂੰ ਮਿਸਕਨਸੀਵਿੰਗ ਕਹਿ ਕੇ ਉੱਥੇ ਹੀ ਰੱਦ ਕਰ ਦਿੰਦਾ ਤੇ ਬਾਅਦ 'ਚ A S I, Archaeological Survey of India, ਇਹ ਪ੍ਰੂਵ ਕਰ ਦਿੰਦੀ ਹੈ ਕਿ Taj Mahal ਕੋਈ ਮੰਦਿਰ ਨਹੀਂ, ਸਗੋਂ ਇਹ ਇੱਕ ਟੂੰਬ ਆ, ਇੱਕ ਮਕਬਰਾ। ਆਏ ਸਾਲ Taj Mahal ਨੂੰ ਲੈ ਕੇ ਕੋਈ ਨਾ ਕੋਈ ਨਵੀਂ ਕੰਟਰੋਵਰਸੀ ਹੋ ਜਾਂਦੀ ਸੀ ਤੇ ਉਹਨੂੰ ਲੈ ਕੇ ਆਪਣੇ ਦੋਗਲੇ Paresh Rawal ਸਾਹਿਬ ਇਹ ਲਿਖਦੇ ਸੀ ਕਿ Taj Mahal ਤਾਂ ਇੱਕ ਪਿਆਰ ਮੁਹੱਬਤ ਦਾ ਸਿੰਬਲ ਆ ਤੇ ਐਵੇਂ ਲੋਕ ਉਹਦੇ ਨਾਲ ਕੰਟਰੋਵਰਸੀ ਜੋੜ ਰਹੇ ਆ। ਦੋ ਹਜ਼ਾਰ ਸਤਾਰਾਂ ਚ Paresh Rawal ਸਾਹਿਬ ਇਹ ਟਵੀਟ ਕਰਦੇ ਆ ਤੇ ਆਪ ਹੀ ਦੋ ਹਜ਼ਾਰ ਪੱਚੀ ਚ ਆ ਕੇ ਇਹੋ ਜੀ ਫਿਲਮ ਬਣਾ ਦਿੰਦੇ ਆ। Paresh Rawal ਦਾ ਬੀਜੇਪੀ ਨਾਲ ਤੇ ਪ੍ਰਾਈਮ ਮਿਨਿਸਟਰ ਮੋਦੀ ਨਾਲ ਕਿਹੋ ਜਿਹਾ ਰਿਲੇਸ਼ਨ ਆ, ਉਹ ਆਪਾਂ ਸਾਰਿਆਂ ਨੂੰ ਪਤਾ। ਤਾਂ ਕਰਕੇ ਹਿੰਦੂ ਮੁਸਲਮਾਨ ਵਾਲਾ ਪ੍ਰੋਪੇਗੈਂਡਾ ਚਲਾ ਕੇ ਦੇਸ਼ ਦਾ ਮਾਹੌਲ ਖਰਾਬ ਕਰਨਾ ਇਹਦੇ ਲਈ ਕੋਈ ਵੱਡੀ ਗੱਲ ਨਹੀਂ। ਆਪਦੀਆਂ ਜ਼ਮੀਰਾਂ ਨੂੰ ਵੇਚ ਵੱਟ ਕੇ ਖਾ ਚੁੱਕੇ ਆ ਇਹ ਬੰਦੇ। ਆਪਾਂ ਇਹਨਾਂ ਦੋਗਲਿਆਂ ਨੂੰ ਛੱਡੀਏ ਤੇ ਆਪਣੇ ਪੰਜਾਬ ਨਾਲ ਖੜੀਏ ਤੇ ਜਸਵੰਤ ਸਿੰਘ ਖਾਲੜਾ ਜੀ ਦੀ ਇਸ ਫਿਲਮ ਨੂੰ ਰਿਲੀਜ਼ ਕਰਾਈਏ ਤੇ ਕਮੈਂਟਾਂ 'ਚ ਹੈਸ਼ਟੈਗ ਰਿਲੀਜ਼ Punjab ninety five ਜ਼ਰੂਰ ਲਿਖਿਓ।